ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਇੱਕ ਵਾਰੀ ਫੇਰ ਤੁਹਾਡੀ ਖਿਦਮਤ 'ਚ ਹਾਜ਼ਰ ਹੋਏ ਹਾਂ ਜੀ ਕਾਮੇਡੀ ਵੀਡੀਓ ਲੈ ਕੇ। ਕੀ ਆ?
ਨਰਿੰਦਰ ਸਰਾਈ ਦੀ ਸ਼ਾਇਦ ਵੀਡੀਓ ਹੈ।
ਭੋਪੇ ਦੀ ਬੀਬੀ।
Bhoope Di Bibi.
Bhope Di Bibi Narinder Sarai. ਅੱਜ ਪਹਿਲੇ ਵੀਡੀਓ ਵੇਖ ਲੈਂਦੇ ਆ। ਇਹਨਾਂ ਦੀ ਵੀਡੀਓ ਆਪਾਂ ਪਹਿਲੇ ਵੀ ਵੇਖੀ ਆ, ਜਿਹੜੀਆਂ ਕਿ ਬੜੀਆਂ ਘੈਂਟ ਨੇ। ਅੱਜ ਇੱਕ ਹੋਰ ਲੈ ਕੇ ਆਏ ਆ ਤੇ ਵੇਖ ਲਈਏ ਤੇ ਫਿਰ ਕਰਦੇ ਹਾਂ ਇਸ ਤੇ ਆਪਣੇ ਵਿਚਾਰ ਸਾਂਝੇ।
ਇੰਸਪੈਕਟਰ।
ਇੰਸਪੈਕਟਰ, ਪਿੰਡ ਦਾ ਚੌਧਰੀ ਹੈ ਇੰਸਪੈਕਟਰ।
ਗੱਡੀ ਆਉਂਦੀ ਰੱਖੀ ਦੀਆਂ।
ਗੱਡੀਆਂ ਇੰਜ ਹੀ ਰੱਖਦੇ।
ਉਹ ਬਾਪੂ, ਤੈਨੂੰ ਸਾਡੀ ਗੱਡੀ ਲੱਭੀ ਆ ਵਿੱਚ ਵੱਜਣ ਨੂੰ? ਇਹਦੇ ਥੱਲੇ ਆਣ ਕੇ ਮਰਨ ਲੱਗਾ। ਜੇ ਐਡਾ ਮਰਨ ਦਾ ਸ਼ੌਂਕ ਹੈ ਨਾ, ਕਿਤੇ ਟ੍ਰੇਨ ਟਰੂਨ ਥੱਲੇ ਆ। ਕਿੱਡਾ ਤੂੰ ਚਿੱਟਾ ਕੁੜਤਾ ਪਜਾਮਾ ਪਾ ਕੇ ਨਿਕਲਿਆ, ਤੇਰਾ ਇਰਾਦਾ ਘਰ ਨਾ ਖੜਨਾ, ਸਿੱਧਾ ਮੜੀਆਂ 'ਚ ਹੀ ਖੜਨਾ। ਉਹ ਜਿੱਦਾਂ ਦਾ ਮਾਹੌਲ ਚੱਲਣ ਡਿਆ ਨਾ, ਜਵਾਕ ਵੱਡਿਆਂ ਨੂੰ ਪਹਿਲਾਂ ਪੁੱਛਦੇ ਨਹੀਂ ਆ। ਜੇ ਏਦਾਂ ਮਰ ਜਾਣ, ਮੁੜ ਕੇ ਆਖਣਗੇ 5 ਲੱਖ ਦਾ ਸੀ। ਤੇਰੇ ਕੋਲ ਬ੍ਰੇਕਾਂ ਲੱਗੀਆਂ ਤੇਰੇ ਕੋਲ?
ਉਹ ਮੇਰੇ ਨਾਲ ਸਾਈਕਲ ਦੀਆਂ ਬ੍ਰੇਕਾਂ ਖਰਾਬ ਨੇ, ਮੈਨੂੰ ਲੱਗਦਾ ਤੇਰੀ ਨਿਗਾਹ ਹੀ ਖਰਾਬ ਆ।
ਤੇਰੀ ਨਿਗਾਹ ਹੀ ਖਰਾਬ।
ਤੇਰੇ ਕੋਲ ਗੱਡੀ ਧਿਆਨ ਨਾਲ ਨਹੀਂ ਚੱਲਦੀ।
ਓਏ ਉਹ ਖੋਪੇ ਨਹੀਂ ਆ, ਇਹ ਐਨਕ ਆ ਅਰਮਾਨੀ ਦੀ।
ਉਹ ਕਿਹੜੀ ਜਨਾਨੀ ਦੀ?
ਉਹ ਭਰਾਵਾ, ਜਨਾਨੀ ਦੀ ਨਹੀਂ, ਮੇਰੀ ਆ।
ਕਿਹੜੀ ਜਨਾਨੀ ਦੀ?
ਉਹਨੇ ਅਰਮਾਨੀ ਨੂੰ ਜਨਾਨੀ ਬਣਾ ਦਿੱਤਾ।
ਮਿਸਤਰੀ ਨੂੰ ਛੇਤੀ ਸੀ, ਉਹਨੇ ਹਸਪਤਾਲ ਜਾਣਾ ਸੀ।
ਮਿਸਤਰੀ ਨੇ ਹਸਪਤਾਲ ਜਾਣਾ? ਮੈਨੂੰ ਲੱਗਦਾ ਤੂੰ ਉਤੋਂ ਪਹਿਲਾਂ ਪਹੁੰਚਣ ਨੂੰ ਫਿਰਦਾ ਹਸਪਤਾਲ।
ਪਹਿਲਾਂ ਪਹੁੰਚਣ ਨੂੰ ਨਹੀਂ ਫਿਰਦਾ, ਮੇਰੇ ਸਾਈਕਲ ਨੂੰ ਚੱਕਾ ਤੋੜਤਾ, 2000 ਰੁਪਇਆ ਕੱਢ।
2000 ਆ? 2-300 ਦਾ ਤੇਰਾ ਸਾਈਕਲ ਆ ਤੇ ਚੱਕੇ ਦਾ 2000 ਮੰਗੀ ਜਾਣਾ। ਇਹਨੂੰ ਚੁੱਕ ਨਹੀਂ ਤੇ ਮੈਂ ਗੱਡੀ ਉੱਤੇ ਲੰਘਾ ਦੇਣੀ।
ਉਹ ਨਿਗਾਹ ਕੇ ਵਹਾ ਤੂੰ ਗੱਡੀ ਉੱਤੇ, ਵੇਖੀ ਮੈਂ ਤੇਰੀਆਂ ਫਰਾਸ਼ਾਂ ਕਿਵੇਂ ਪਾੜਦਾ।
ਪਾੜਦਾ।
ਗੱਲ ਤਾਂ ਸੁਣੋ, ਹੋਇਆ ਕੀ ਆ? ਲੜਾਈ ਕਾਹਦੀ ਕਰਦੀ ਆ?
ਉਹ ਗੱਲ ਕੀ ਹੋਣੀ ਆ, ਆ ਸਾਈਕਲ ਲਿਆ ਕੇ ਤੇ ਗੱਡੀ 'ਚ ਮਾਰਿਆ ਈ। ਤੇ ਟੁੱਟੇ ਜਿਹੇ ਸਾਈਕਲ ਦੇ ਚੱਕੇ ਦਾ 2000 ਰੁਪਏ ਮੰਗੀ ਜਾਂਦਾ ਵਾ ਤੇ ਇੱਧਰ ਲੱਖਾਂ ਰੁਪਈਏ ਦੀ ਗੱਡੀ ਛੇਲਦੀ ਆਵੇ। ਆਵੇ ਕਿੱਦਾਂ ਸਕ੍ਰੈਚ ਪਾਤੇ ਨੇ ਗੱਡੀ।
ਉਹ ਜਿੰਨੇ ਚ ਸਕ੍ਰੈਚ ਪਏ ਚ ਸਾਈਕਲ ਵਾਲਾ ਕਿਹੜਾ ਏ?
ਤੇ ਹੁਣ ਮੈਂ ਲਿਖ ਕੇ ਲਵਾਂ ਵੀ ਆਹ ਸਾਈਕਲ ਵਾਲਾ ਵਾ?
ਸਾਈਕਲ ਵਾਲਾ ਕਿਹੜਾ?
ਕੋਈ ਨਹੀਂ, ਚੁੱਕੋ ਕੁਆਰ ਦੇ ਨੂੰ, ਉਹਦਾ 150 ਲੈਣਾ ਤੇ ਦੇ ਦੇਣਾ ਮੈਂ।
ਉਹ 150? ਉਹ ਕੰਮ ਤੇ ਬਹੁਤ ਵੱਧ ਗਿਆ ਏ। ਉਹ ਚਾਚਾ, ਤੂੰ ਸਾਈਕਲ ਚੁੱਕ, ਮੈਂ ਕਰਦਾ ਤੇਰੇ ਨਾਲ ਗੱਲ। ਉਹ ਭਾਊ, ਤੂੰ ਮੇਰੇ ਲਿਆ। ਉਹ ਗੱਲ ਸੁਣ ਵੀਰ, ਉਹ ਕਿਹਦੇ ਨਾਲ ਪੰਗਾ ਲੈ ਲਿਆ ਈ? ਤੈਨੂੰ ਪਤਾ ਤੇ ਪੰਜ ਮੁੰਡੇ ਆ ਤੇ ਸਾਰੇ ਵੱਧ ਤੋਂ ਵੱਧ। ਉਹ ਇੱਕ ਤੇ ਜੇ ਕੱਲ ਪਰਸੋਂ ਜ਼ਮਾਨਤ ਤੇ ਆਇਆ ਤੇ ਦੂਜਾ ਮੋਢੇ ਤੇ ਟੰਗੂਆ ਰੱਖ ਕੇ ਪਿੰਡ 'ਚ ਤੁਰਿਆ ਫਿਰਦਾ, ਕੋਈ ਵੱਜੇ ਤੇ ਉਹਨੂੰ ਛਾਂਗਾਂ।
ਮੋਢੇ।
ਛਾਂਗਾਂ।
ਉਹ ਬਾਕੀ ਤਿੰਨਾਂ ਦੀ ਤੇ ਤੂੰ ਗੱਲ ਹੀ ਨਾ ਕਰ। ਓਏ ਉਹ ਕੁੱਟਦੇ ਘੱਟ ਤੇ ਘੜੀਸਦੇ ਜ਼ਿਆਦਾ ਏ। ਨਾਲ ਵੱਟਾਂ 'ਚ ਬੁੱਥੇ ਆ ਨਾ, ਤੇਰਾ ਤੇ ਉਹਨਾਂ ਪਿੰਡਾ ਛਿੱਲ ਦੇਣਾ।
ਜੀ ਤੁਸੀਂ ਤੇ ਡਰਾਈ ਜਾਣ ਡੇ ਜੋ। ਹੁਣ ਕੀ ਕਰਨਾ ਵਾ?
ਉਹ ਕਰਨਾ ਕੀ ਆ, ਐਡੀ ਤਗੜੀ ਤੇਰੇ ਕੋਲ ਗੱਡੀ ਆ ਤੇ 2000 ਰੁਪਏ ਦੀ ਕਿਹੜੀ ਗੱਲ ਆ? ਉਹ ਦੇ ਕੇ 2000 ਤੇ ਜੱਬ ਵੱਢ।
ਐ ਵੀਰ, ਜਿੰਨੀਆਂ ਤੂੰ ਗੱਲਾਂ ਦੱਸਤੀਆਂ ਵਾ ਨਾ, ਮੈਨੂੰ ਤਾਂ 2000 ਵੀ ਥੋੜਾ ਲੱਗਣ ਡਿਆ। ਨਾਲੇ ਇੰਨੇ ਪੈਸੇ
2000 ਥੋੜਾ।
ਵੱਧ ਗਏ ਆ, 100 200 ਵੱਧ ਹੀ ਹੋਣਾ।
ਓਏ ਆਹੋ, ਕੋਈ ਨਹੀਂ, ਘੱਟ ਵੀ ਹੋਣਗੇ ਤੇ ਤਾਂ ਵੀ ਚੱਲੂ। ਇੱਧਰ ਆ। ਉਹ ਤੂੰ ਗੱਡੀ 'ਚ ਬਹਿ, ਮੈਂ ਨਿਬੇੜਦਾ।
ਕੱਢਣ ਲੱਗਾ ਈ ਆਪਣਾ ਹਿੱਸਾ।
ਸਾਰੇ ਕੱਢ ਗਿਆ।
ਓ ਚਾਚਾ, ਉਹ ਤੂੰ ਕਿਹਦੇ ਨਾਲ ਪੰਗਾ ਪਾ ਲਿਆ? ਉਹ ਤਾਂ ਬੰਦਾ ਹੀ ਬੜੀ ਪਹੁੰਚ ਵਾਲਾ ਨਿਕਲ ਆਇਆ। ਮੈਂ ਫਿਰ ਵੀ ਉਹਦੇ ਤਰਲੇ ਤੁਰਲੇ ਮਾਰ ਕੇ ਨਾ ਔਰ ਰੁਪਈਆ 500 ਲੈ ਆਇਆ ਈ।
ਹੈ ਸਾਰਾ ਨੇ ਮੇਰਾ ਸਾਈਕਲ ਮੈਂ ਤਾਂ ਰੁਪਈਆ 500।
ਉਹ ਸ਼ੁਕਰ ਕਰ ਉਹਨੇ ਤੇਰਾ ਸਾਈਕਲ ਹੀ ਮਿੱਧਿਆ ਏ, ਜੇ ਤੈਨੂੰ ਵੀ ਮਿੱਧ ਦਿੰਦਾ ਨਾ, ਤੇਰਾ ਕੱਖ ਨਹੀਂ ਬਣਨਾ। ਐਵੇਂ ਲੋਕਾਂ ਦੀਆਂ ਗੱਡੀਆਂ 'ਚ ਵੱਜਦਾ ਫਿਰਦਾ। ਓਏ ਛੜਾ ਛਾਂਟ ਤੂੰ ਹੈਗਾ, ਜੇ ਸੱਟ ਲੱਗ ਜਾਂਦੀ ਤੈਨੂੰ।
ਛੜਾ ਛਾਂਟ, ਛੜਾ ਛਾਂਟ।
ਲਿਆ 500 ਹੀ ਫੜਾ, ਸਾਈਕਲ ਦਾ ਕਿਹੜਾ ਕੁਝ ਵਿਗੜਿਆ ਏ?
ਲਿਆ ਫਿਰ ਮੈਨੂੰ ਵੀ 100 ਦੇ, ਮੈਂ ਤੇ ਤੇਲ ਪਵਾਵਾਂ।
ਇਹ ਆ ਫੜ।
ਇਹ ਮੈਂ 1600 ਦਿਹਾੜੀ ਪਾ ਗਿਆ।
ਹੈਂ, ਇਹ ਕਿੱਡਾ ਕੁ ਤਕੜਾ ਬੰਦਾ ਹੋਊਗਾ ਜਿਹਨੂੰ 2000 ਨਾਲ ਫਰਕ ਹੀ ਕੋਈ ਨਹੀਂ ਪਿਆ। ਇਹਨੇ ਤਾਂ ਮਿੰਟੋ ਮਿੰਟ ਕੱਢ ਕੇ 2000 ਫੜਾਤਾ। ਉਹ ਵੀਰ, ਇੱਧਰ ਆਈਂ, ਗੱਲ ਸੁਣੀ।
ਹਾਂ ਵੀਰ, ਹੁਣ ਕੀ ਹੋਇਆ?
ਉਹ ਕੁਝ ਨਹੀਂ ਹੋਇਆ, ਡਰਨਾ, ਤੇਰੇ ਨਾਲ ਗੱਲ ਹੀ ਕਰਨੀ ਆ।
ਕੀ ਗੱਲ ਕਰਨੀ?
ਉਹ ਵੀਰ, ਇਲਾਕੇ 'ਚ ਮੈਂ ਤੁਹਾਨੂੰ ਪਹਿਲੀ ਵਾਰ ਵੇਖਿਆ, ਕੀ ਗੱਲ, ਕਿਸੇ ਦੇ ਘਰੇ ਪ੍ਰਾਹੁਣੇ ਆਏ ਜੇ?
ਉਹ ਨਹੀਂ ਨਹੀਂ, ਪ੍ਰਾਹੁਣੇ ਪ੍ਰਾਹੁਣੇ ਨਹੀਂ ਆਏ, ਅਸੀਂ ਜ਼ਮੀਨ ਲੱਭਦੇ ਫਿਰਦੇ ਇੱਥੇ।
ਅੱਛਾ, ਵਾਹੀ ਕਰਨੀ ਆ?
ਉਹ ਵਾਹੀ ਕੋਈ ਕੰਮ ਆ? ਕਾਰੋਬਾਰ ਵਾਸਤੇ ਇੱਥੇ ਫੈਕਟਰੀਆਂ ਬਣਾਵਾਂਗੇ, ਮਾਲ ਬਣਾਵਾਂਗੇ, ਸਿਨੇਮੇ ਬਣਾਵਾਂਗੇ, ਸ਼ਹਿਰ ਬਣਾਵਾਂਗੇ ਤੁਹਾਡੇ ਪਿੰਡ ਨੂੰ ਜੇ ਜ਼ਮੀਨ ਮਿਲ ਗਈ ਤੇ।
ਉਹ ਵੀਰ, ਤੂੰ ਕਿਤੇ ਅਡਾਨੀ ਅੰਬਾਨੀ ਦੇ ਖਾਨਦਾਨ ਚ ਤੇ ਨਹੀਂਗਾ?
ਮੈਂ ਥੋੜੀ ਲੈਣੀ ਜ਼ਮੀਨ।
ਹਾਂ।
ਉਹ ਮੇਰੇ ਮਾਲਕਾਂ ਲੈਣੀ ਆ।
ਅਡਾਨੀ ਬਾਨੀ।
ਅਡਾਨੀਆਂ ਦਾ ਖਾਨਦਾਨ ਨਹੀਂ, ਪਰ ਅੰਬਾਨੀਆਂ ਦਾ ਜਵਾਈ ਆ। ਉਹਦਾ ਟਾਰਗੇਟ ਆ ਵੀ 48 ਘੰਟਿਆਂ ਦੇ ਵਿੱਚ ਵਿੱਚ ਜ਼ਮੀਨ ਲੈਣੀ ਆ। ਗੱਡੀ 'ਚ ਬੈਠਾ ਮਾਲਕ ਮੇਰਾ।
ਉਹ ਮਾਮਾ, ਗੱਡੀ ਤੇ ਤੂੰ ਖਾਲੀ ਚੁੱਕੀ ਫਿਰਦਾ, ਉਹ ਕਿਤੇ ਮਿਸਟਰ ਇੰਡੀਆ ਜਿਹੜਾ ਲਾਲ ਐਨਕਾਂ ਨਾਲ ਦੇਖਦਾ।
ਉਹ ਸਰਪੰਚ।
ਖਾਲੀ ਨਹੀਂ ਆ। ਇੱਥੇ ਰੋਕ ਤੂੰ, ਮੈਂ ਆਪਣੇ ਮਾਲਕ ਨੂੰ ਬੁਲਾ ਕੇ ਲਿਆਉਣਾ।
ਲੈ ਉਹ ਭੂਰਿਆ, ਜਿੰਨੇ ਇਹ ਤੱਤੇ ਆ ਨਾ, ਇਹਨਾਂ ਦਾ ਬਾਂਦਰ ਲੰਡਾ ਕਰਨਾ ਹੀ ਪੈਣਾ।
ਉਹੀ ਹੈ।
ਉਹ ਪਹਿਲਵਾਨ।
ਡੋਰ ਬੰਦ ਕਰ।
ਡੋਰ ਬੰਦ ਕਰ।
ਅੱਛਾ, ਇਹ ਅੰਦਰ ਹੀ ਸੀ ਗੱਡੀ ਦੇ?
ਹਾਂਜੀ।
ਓਏ ਆ ਜਵਾਕ ਜਿਹਾ ਚੁੱਕੀ ਫਿਰਦਾ।
ਇਹ ਮਾਲਕ ਆ।
ਕਿੱਥੇ ਆ?
ਉਹਨੇ ਕਿਹਾ ਨਹੀਂ ਤੂੰ ਇਕੱਲਾ ਹੀ ਬੈਠਾ ਹੈ।
ਉਹ ਮਾਲਕ ਆ, ਤੂੰ ਅੰਨ੍ਹਾ ਆਇਆ ਵਾ?
ਓਏ ਆ ਅੰਬਾਨੀਆਂ ਦਾ ਜਵਾਈ। ਓਏ ਉਹਨਾਂ ਨੂੰ ਸ਼ਰਮ ਨਾ ਆਈ? ਐਡੇ ਐਡੇ ਉਹਨਾਂ ਦੇ ਕਾਰੋਬਾਰ ਆ ਤੇ ਜਵਾਈ ਨਿੱਕਾ ਜਿਹਾ।
ਅੰਬਾਨੀਆਂ ਦਾ ਜਵਾਈ।
ਓਏ ਤੇ ਫਿਰ ਨਿੱਕਾ ਵਾ। ਓਏ ਅੰਨ੍ਹਾ ਲੰਗਾ ਲੁੱਲਾ ਬਿਗੜਾ ਵੀ ਹੁੰਦਾ ਨਾ, ਫਾਇਦਾ ਹੋਣਾ ਚਾਹੀਦਾ ਵਾ। ਉਹਨਾਂ ਉਹ ਵੀ ਜਵਾਈ ਬਣਾ ਲੈਣਾ ਸੀ।
ਓਏ ਉਹਨਾਂ ਨੂੰ ਇਹਦੇ 'ਚ ਕੀ ਫਾਇਦਾ?
ਇਹ ਤੇ ਉਹਨਾਂ ਨੂੰ ਪਤਾ ਹੋਊਗਾ।
ਉਹ ਇਹਨੇ ਸੌਦਾ ਕਰਨਾ 2.5 ਘੰਟੇ।
ਰੋਜ਼ਾ 48, ਰੋਜ਼ਾ 47।
ਓਏ ਕੀ ਕਹਿੰਦਾ ਏ?
ਬੌਸ ਕਹਿੰਦਾ 47 ਘੰਟੇ ਆ ਤੁਹਾਡੇ ਕੋਲ।
ਓਏ ਉਹ ਕਿਉਂ?
ਇੱਕ ਘੰਟਾ ਤੁਸੀਂ ਲੜਾਈ 'ਚ ਬਰਬਾਦ ਕਰਤਾ।
ਓਏ ਘੰਟਾ ਤੇ ਬਰਬਾਦ ਹੋ ਗਿਆ, ਹੁਣ ਹੋਰ ਨਾ ਟਾਈਮ ਬਰਬਾਦ ਕਰੋ। ਓਏ ਪੈਲੀ ਤੇ ਤੁਹਾਨੂੰ ਮੈਂ ਦਵਾ ਸਕਦਾ ਏ, ਪਰ ਮੈਨੂੰ ਕੀ ਮਿਲੂ?
ਉਹ ਤੈਨੂੰ ਤੇ ਮਾਲੋ ਮਾਲ ਕਰ ਦਾਂਗੇ। ਆ ਗੱਡੀ ਦੀ ਡਿੱਗੀ ਪੈਸਿਆਂ ਨਾਲ ਭਰੀ ਪਈ ਆ, ਤੂੰ ਜ਼ਮੀਨ ਦਵਾ ਬਸ।
ਲੈ ਜ਼ਮੀਨ ਕਿਹੜੀ ਦੂਰ ਆ? ਓਏ ਆ ਸਾਹਮਣੇ ਜ਼ਮੀਨ ਆ, ਸਾਰੇ ਬੰਨੇ ਸੜਕ ਲੱਗਦੀ ਆ।
ਬੌਸ, ਦਿਸ ਨੁੱਕਰ ਵਾਲੀ ਜ਼ਮੀਨ very beautiful.
Okay, check ਹੋਸ।
Okay okay, deal done.
ਓਏ ਆਹ ਕੀ ਕਹਿੰਦਾ ਚਮੂਨਾ ਜਿਹਾ?
Okay okay, deal done.
ਬੌਸ ਕਹਿੰਦਾ ਵਾ ਜ਼ਮੀਨ ਪਸੰਦ ਆ, ਡੀਲ ਡਨ ਕਰ ਦੋ, ਸਾਈ ਦੇ ਦੋ।
ਓਏ ਸਾਈ ਵੀ ਕਰ ਲੈਨੇ ਆ, ਪਹਿਲਾਂ ਮੈਨੂੰ ਜ਼ਮੀਨ ਦੇ ਮਾਲਕ ਨਾਲ ਤੇ ਗੱਲ ਕਰ ਲੈਂਦੇ।
ਕਰ ਲੈ ਗੱਲ ਤੂੰ।
ਮੈਂ ਨਾ ਤੈਨੂੰ ਲੋਕੇਸ਼ਨ ਭੇਜ ਦੂੰਗਾ, ਬਸ ਤੁਸੀਂ ਉੱਥੇ ਆ ਜਾਓ।
ਠੀਕ ਹੈ, ਓਕੇ ਬੌਸ, ਕਮ here.
ਉਹ ਨਾਲੇ ਗੱਲ ਸੁਣੋ ਮੇਰੀ, ਗੱਲ ਸਾਰੀ ਕੋਟਵਾੜ ਚ ਹੋਣੀ ਜੇ।
ਓਕੇ, ਫੋਟੋ ਵਾਲੀ ਚ ਕਰਾਂਗੇ।
ਠੀਕ ਹੈ, ਠੀਕ ਹੈ।
ਇਹਨੇ ਸੋਹਣੀ ਦਿਹਾੜੀ ਲਾ ਲੈਣੀ ਹੈ।
ਲੈ ਓ ਭੂਰਿਆ, ਕਿਸਮਤ ਨੇ ਦੇਤਾ ਤੈਨੂੰ ਮੌਕਾ ਅਮੀਰ ਹੋਣ ਦਾ। ਹੁਣ ਲੱਭ ਕੋਈ ਮੁਰਗੀ। ਉਹ ਲੈ ਓ ਤੂੰ ਤੇ ਮੁਰਗੀ ਲੱਭਦਾ ਹਾਂ, ਇਹ ਤਾਂ ਬੱਕਰਾ ਹੀ ਟੱਕਰ ਗਿਆ। ਚਾਚੇ ਬਖਤੌਰੇ ਨੇ ਕੀਤੀ ਕੋਠੀ ਸ਼ੁਰੂ, ਇਹਨੂੰ ਹੋਊਗੀ ਪੈਸਿਆਂ ਦੀ ਲੋੜ, ਇਹਨੂੰ ਲਾਉਣੇ ਮੱਖਣ, ਫੇਰ ਗੱਲ ਬਣੂਗੀ।
ਪੰਜਾਬ 'ਚ ਹੀਰੋ ਵਾਹਵਾ ਚੱਲਦਾ।
ਉਹ ਚਾਚਾ ਬਖਤੌਰਿਆ।
ਆ ਠੱਗ ਜਿਹਾ ਕਿੱਧਰ ਆ ਗਿਆ? ਓਏ ਆਇਆ ਜਾ ਭੂਰਿਆ, ਆ ਜਾ।
ਡਾਕਟਰ ਭੂਰਾ।
ਉਹ ਕੀ ਹਾਲ ਤੇਰੇ?
ਓ ਵਧੀਆ ਵਧੀਆ, ਬਹਿ ਜਾ।
ਚਾਚਾ ਲਾ ਛੱਡੇ ਮਿਸਤਰੀ।
ਉਹ ਜੇ ਤੈਨੂੰ ਨਹੀਂ ਚੰਗੇ ਲੱਗਦੇ ਤੇ ਢਾਹ ਦਿੰਨੇ ਆ।
ਚਾਚਾ ਤੂੰ ਤੇ ਗੁੱਸਾ ਹੀ ਕਰ ਗਿਆ, ਮੈਂ ਤੇ ਗੱਲ ਹੀ ਕੀਤੀ ਆ।
ਉਹ ਗੁੱਸਾ ਕਰਨ ਨੂੰ ਮੈਂ ਤੇਰੇ ਗਲ ਪੈ ਗਿਆ? ਜੇ ਤੂੰ ਗੱਲ ਕੀਤੀ ਨਾ, ਤੇ ਮੈਂ ਵੀ ਗੱਲ ਹੀ ਕੀਤੀ ਆ।
ਮੈਂ ਵੀ ਗੱਲ ਹੀ ਕੀਤੀ।
ਓਏ ਚਾਚਾ ਚੱਲ ਛੱਡ ਗੱਲਾਂ ਨੂੰ, ਮੇਰੇ ਕੋਲ ਇੱਕ ਸਕੀਮ ਆਈ ਓ, ਤੇਰੇ ਫਾਇਦੇ ਦੀ ਆ।
ਉਹ ਭੂਰਿਆ, ਅਜੇ ਤੱਕ ਤੂੰ ਪਿੰਡ 'ਚ ਕਿਸੇ ਦਾ ਫਾਇਦਾ ਹੋਣ ਦਿੱਤਾ ਕਿ ਜਿਹੜਾ ਮੇਰਾ ਕਰ ਦੇਂਗਾ?
ਓਏ ਚਾਚਾ ਮੈਂ ਐਡਾ ਵੀ ਨਹੀਂ ਮਾੜਾ।
ਉਹ ਜੇ ਤੂੰ ਏਡਾ ਨਹੀਂ ਨਾ ਮਾੜਾ, ਏਡਾ ਚੰਗਾ ਵੀ ਨਹੀਂ ਆ। ਉਹ ਚੱਲ ਗੱਲ ਦੱਸ ਤੂੰ ਕੀ ਆ?
ਓ ਚਾਚਾ ਗੱਲ ਸੁਣ ਮੇਰੀ, ਆ ਜਿਹੜੇ ਬਾਨੀ ਡਾਨੀ ਨੀ ਗੇ।
ਹਾਂ। ਉਹ ਅੱਛਾ, ਉਹ ਬਾਨੀ ਡਾਨੀ ਜਿਹੜਾ ਸਾਰਾ ਦੇਸ਼ ਖਰੀਦਣ ਨੂੰ ਫਿਰਦੇ ਆ, ਉਹ ਜਿੰਨਾਂ ਦਾ ਮੋਦੀ ਵੀ ਪਾਣੀ ਭਰਦਾ ਹੈ।
ਹਾਂ।
ਓ ਚੱਲ ਆਪਾਂ ਇਸ ਗੱਲ ਨੂੰ ਕੀ ਕਹਿਣਾ, ਓਏ ਆਪਾਂ ਤੇ ਆਪਦਾ ਫਾਇਦਾ ਹੀ ਵੇਖਣਾ ਹੈ। ਓਏ ਉਹਨਾਂ ਦਾ ਜਵਾਈ ਆਇਆ ਆਪਣੇ ਪਿੰਡ, ਉਹਨੇ ਇੱਥੇ ਜ਼ਮੀਨ ਖਰੀਦ ਕੇ ਨਾ ਮਿੱਲਾਂ ਤੇ ਫੈਕਟਰੀਆਂ ਲਾਉਣੀਆਂ ਈ, ਉਹ ਜ਼ਮੀਨ ਦਾ ਡਬਲ ਰੇਟ ਦਿੰਦਾ ਈ।
ਮੈਂ ਜਵਾਈ।
ਉਹ ਜੇ ਉਹ ਡਬਲ ਰੇਟ ਦਿੰਦੇ ਆ, ਇਹ 'ਚ ਮੇਰਾ ਕੀ ਫਾਇਦਾ?
ਓਏ ਫਾਇਦਾ ਹੀ ਫਾਇਦਾ ਏ। ਮੈਂ ਸੋਚਿਆ ਚਾਚਾ ਕੋਠੀ ਸ਼ੁਰੂ ਕਰੀ ਬੈਠਾ, ਇਹਨੂੰ ਪੈਸੇ ਦੀ ਲੋੜ ਹੋਣੀ ਆ। ਓਏ ਜੇ ਕਿਤੇ ਤੂੰ ਉਹਨੂੰ ਜ਼ਮੀਨ ਵੇਚ ਦੇ ਨਾ, ਤੈਨੂੰ ਮੀਂਹ ਵਾਂਗੂ ਪੈਸੇ ਵਰਨੇ ਆ।
ਉਹ ਪੈਸਿਆਂ ਦਾ ਤਾਂ ਮੈਨੂੰ ਪਤਾ ਨਹੀਂ ਮੀਂਹ ਵਾਂਗੂ ਵਰਨੇ ਜਾਂ ਨਹੀਂ ਵਰਨੇ, ਛਿੱਤਰ ਤੈਨੂੰ ਜ਼ਰੂਰ ਮੀਂਹ ਵਾਂਗੂ ਵਰਨੇ। ਕੰਜਰਾ, ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਆ, ਤੇ ਜੇ ਜ਼ਮੀਨ ਵੇਚ ਕੇ ਮੈਂ ਕੋਠੀ ਪਾਈ, ਮੈਂ ਵੀ ਕੋਈ ਬੰਦਾ? ਉਹ ਸੋਨੇ ਵਰਗੀ ਉਪਜਾਊ ਮੇਰੀ ਜ਼ਮੀਨ ਆ। ਉਹ ਤੇਰਾ ਇਰਾਦਾ ਨਾ ਚਾਚਾ ਲਾਲਚ 'ਚ ਆ ਜਾਊਗਾ, ਨਿਕਲ ਜਾ ਇੱਥੋਂ।
ਤੇ ਮਾਂ ਵੇਚਦਾ।
ਮੈਂ ਤਾਂ ਨਾ ਇੱਕ ਵਾਰ ਫੇਰ ਸੋਚ ਲਾ।
ਤੁਰ ਜਾ ਤੂੰ। ਉਹ ਬਾਨੀਆਂ ਡਾਨੀਆਂ ਨੂੰ ਕਹਿਣਾ, ਉਹਦੇ ਬਗਾਨੇ ਆ। ਉਹ ਜਿਹੜੇ ਤੇਰੇ ਵਰਗੇ ਕੰਜਰ ਆਪਣੇ ਨਾ ਬੁੱਕਲ ਦੇ ਸੱਪ, ਉਹ ਵੀ ਨੀ ਡੰਗ ਮਾਰਨ ਵੜਦੇ। ਯਾਰ ਛਿੱਤਰ ਨਾ ਖਾਈਂ ਮੇਰੇ ਤੋਂ।
ਇਹ ਆ ਜੀ ਪੰਜਾਬ ਦਾ ਕਿਸਾਨ।
ਸੋਹਣਾ ਕੀਤਾ ਚਾਚੇ ਨੇ।
ਜ਼ਮੀਨ ਜੱਟ ਦੀ ਸ਼ਾਨ ਹੈ।
ਇੱਥੇ ਤਾਂ ਕੋਈ ਵੀ ਨਹੀਂ ਦੀਂਹਦਾ। ਮਿੰਟ ਲੱਗਣੇ ਆ 5 ਤੇ ਖਾਤੇ ਦੀ ਕਰ ਦੇਣੀ ਆ ਮੈਂ ਗੰਜ। ਦੁਸ਼ਮਣਾਂ ਦਾ ਟੱਬਰ ਚੱਲ ਗਿਆ ਮੇਲੇ ਹੋ ਕੇ ਸਾਰੇ ਇਕੱਠੇ। ਯਾਰ ਹੁਣੀ ਵੱਢਣਗੇ ਅੱਜ ਹਰੇ ਹਰੇ ਪੱਠੇ।
ਪੱਠੇ।
ਦਾਅ ਲੱਗਣ ਲੱਗਾ ਜੀ।
ਹੱਥਾਂ ਨੂੰ ਲਾ ਲਈ ਥੁੱਕ ਤੇ ਕੰਮ ਦੀ ਕਰ ਦੇਣੀ ਆ ਧੁੱਕ। ਨੋਨੀ ਛੀ ਆਹ ਨ ਨ ਨ ਨ ਨੋਨੀ ਛੀ ਆਹ ਆਹ ਨੋਨੀ ਛੀ।
ਨੀ ਪੁੱਤ, ਤੇਰੀ ਮੈਂ ਕਰਾਉਣਾ ਨੋਨੀ ਛੀ ਛੀ ਛੀ। ਅੱਜ ਰੰਗੇ ਹੱਥੀਂ ਫੜਿਆ ਗਿਆ, ਅੱਜ ਨਹੀਂ ਬਚਦਾ।
ਉਹ ਮੈਂ ਭਰਾਵਾ ਤੁਹਾਨੂੰ ਥੁੱਕ ਲਾਇਆ, ਰੰਗ ਕਿਹੜੇ ਵੇਲੇ ਚੜ੍ਹ ਗਿਆ ਵਾ?
ਜਿਨ੍ਹਾਂ ਦੇ ਪੱਠੇ ਚੋਰੀ ਵੱਢ ਵੱਢ ਕੇ ਥੁੱਕ ਲਾਉਣ ਡਿਆ ਨਾ, ਉਹ ਬੰਦੇ ਬੜੇ ਖਤਰਨਾਕ ਆ, ਮੈਂ ਦੱਸਦਾ ਉਹਨਾਂ ਨੂੰ।
ਨਾ ਭੂਰਿਆ, ਉਹਨਾਂ ਨੂੰ ਨਾ ਦੱਸੀਂ। ਮੈਂ ਤਾਂ ਸੁਣਿਆ ਉਹ ਬੰਦਾ ਮਾਰ ਕੇ ਬਾਅਦ ਚੋਂ ਕਸੂਰ ਪੁੱਛਦੇ ਆ।
ਓਏ ਨੀ ਪੁੱਤ, ਤੇਰਾ ਤੇ ਕਸੂਰ ਮੈਂ ਜੀਂਦੇ ਜੀ ਦੱਸੂਗਾ, ਬਣਾਉਣਾ ਤੇਰੀ ਵੀਡੀਓ।
ਨਾ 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 ਯਾਰ, ਉਹਨਾਂ ਨੂੰ ਨਾ ਦੱਸੀਂ। ਤੂੰ ਜੋ ਕਹੇਂਗਾ ਮੈਂ ਉਹ ਕਰੂੰਗਾ, ਜਿੱਥੇ ਕਹੇਂਗਾ ਉੱਥੇ ਵੋਟ ਪਾ ਦੂੰਗਾ।
ਓਏ ਵੋਟਾਂ ਨੂੰ ਮੈਂ ਸਰਪੰਚ ਖਲੋਤਾ ਆਂ।
ਚੱਲ ਠੀਕ ਆ, ਮੈਂ ਤੇਰੇ ਪੈਰੀਂ ਹੱਥ ਲਾਉਣਾ, ਜੋ ਕਹੇਂਗਾ ਨਾ ਮੈਂ ਉਹ ਤੇਰੀ ਗੱਲ ਮੰਨੂਗਾ ਨਾ।
ਚੱਲ ਗੱਲ ਸੁਣ ਮੇਰੀ, ਇੱਕ ਹੈਗਾ ਈ ਕੰਮ ਫੇਰ ਕਰਨ ਵਾਲਾ ਤੇਰੇ।
ਆ ਯਾਰ।
ਤੈਨੂੰ ਮੈਂ ਬਣਾਉਣਾ ਜ਼ਮੀਨ ਦਾ ਮਾਲਕ।
ਉਹ ਜਾ ਨਾ, ਮੇਰੇ ਕੋਲ ਤਾਂ ਇੱਕ ਚੱਪਾ ਖਾਤਾ ਨਹੀਂ ਹੈਗਾ, ਮਾਲਕ ਕਾਹਦਾ ਬਣਾਉਣਾ ਤੂੰ ਮੈਨੂੰ?
ਓਏ ਗੱਲਾਂ 'ਚ ਹੀ ਬਣਾਉਣਾ ਏ।
ਅੱਛਾ।
ਆਹੋ।
ਪਰ ਉਹਦਾ ਮੈਨੂੰ ਕੀ ਫਾਇਦਾ?
ਓਏ ਫਾਇਦਾ ਕਿਉਂ ਨਹੀਂਗਾ? ਇੱਕ ਲੈ ਕੇ ਦਊਂ ਤੈਨੂੰ ਪਊਆ ਤੇ ਕੁੱਕੜ।
ਪਊਆ? ਉਹ ਨਾ ਨਾ, ਪਊਏ ਤੇ ਥੋੜੀ ਕਿਤੇ ਸਾਡਾ ਇੰਨਾ ਲੈਵਲ ਛੋਟਾ, ਬੋਤਲ ਹੀ ਗੱਲ ਕਰ।
ਹਾਂ।
ਉਹ ਚੱਲ ਬੋਤਲ ਹੀ ਲੈ ਲੂਗਾ।
ਨਾਲ ਮੁਰਗਾ?
ਆਹ ਕੁੱਕੜ ਵੀ।
ਚੱਲ ਫੇਰ ਠੀਕ ਆ ਫੇਰ ਤੇ ਕੋਈ।
ਗੱਲ ਸੁਣ ਮੇਰੀ, ਇੱਥੇ ਆਏ ਆ ਬੰਦੇ ਬੜੇ ਤਕੜੇ ਜ਼ਮੀਨ ਖਰੀਦਣ।
ਅੱਛਾ।
ਤੇ ਤੂੰ ਉਹਨਾਂ ਸਾਹਮਣੇ ਮਾਲਕ ਬਣ ਕੇ ਜਾਣਾ ਏ।
ਠੀਕ ਆ।
ਤੇ ਗੱਲ ਸਾਰੀ ਕੋਰਟ ਵੱਟ ਚ ਕਰਨੀ ਆਪਾਂ।
ਠੀਕ ਆ, ਠੀਕ ਆ।
ਆਹੋ, ਚਾਦਰੀ ਨਹੀਂ ਚਲਾਉਣੀ ਉੱਥੇ।
ਨਾ, ਜਿੱਦਾਂ ਕਹੇਂਗਾ ਉਦਾਂ ਹੀ ਗੱਲ ਕਰੂੰਗਾ।
ਚੱਲ ਆ ਜਾ।
ਆਪਾਂ ਚੱਲਦੇ ਆਂ ਏਦਾਂ, ਕੋਈ ਗੱਲ ਨਹੀਂ ਆ।
ਤੇ ਨਾਲੇ ਗੱਲ ਸੁਣ ਮੇਰੀ, ਓਏ ਆਹ ਹੁਲੀਆ ਨਹੀਂ ਉਹਨਾਂ ਸਾਹਮਣੇ ਚੱਲਣਾ। ਕੋਈ ਹੈਗਾ ਕੋਟ ਕੂਟ ਤੇਰੇ ਕੋਲ?
ਆਹ ਕੋਟ ਸਾਡੇ ਦਾਦੇ ਦੇ ਵਿਆਹ ਦਾ ਹੈਗਾ, ਜਦੋਂ
ਦਾਦੇ ਦੇ ਵਿਆਹ ਦਾ ਹੈਗਾ।
ਉਦੋਂ ਦਾ ਹੈਗਾ ਹੀ।
ਚੱਲ ਤੂੰ ਪਾ ਲਈਂ।
ਠੀਕ ਆ।
ਐਨਕਾਂ ਵੀ ਲਾ ਲਈਂ।
ਐਨਕਾਂ ਚੱਲ ਪੁੱਛ ਲੂੰਗਾ ਕਿਸੇ ਕੋਲੋਂ।
ਤਾਂ ਬਹਿ ਮੇਰੇ ਨਾਲ।
ਰਾਹ ਚ ਤੀਹਾਂ ਤੀਹਾਂ ਦੀਆਂ ਵੇਚ।
ਨਾਲ ਹੀ ਮੁੱਛਾਂ ਵੱਢ ਦਿੱਤਾ ਹੁਣ।
ਬਹੁਤ ਆਪਾਂ ਨੂੰ ਜ਼ਮੀਨ ਮਿਲਦੀ ਹੈ ਤੇ ਕਿਹੜਾ ਕਾਰੋਬਾਰ ਖੋਲ੍ਹਣਾ ਆਪਾਂ?
ਇੱਕ ਕੱਪੜਿਆਂ ਵਾਲਾ ਮਾਲ।
ਹਾਂਜੀ।
ਇੱਕ ਅਲਫਾ 1 ਮਾਲ।
ਅਲਫਾ 1 ਤਾਂ ਹੈਗਾ ਵਾ।
ਅਲਫਾ 1 2।
ਅਲਫਾ 2।
ਇਹ ਦੋ ਫੈਕਟਰੀਆਂ।
ਫੈਕਟਰੀਆਂ।
ਇੱਕ ਡਿਲੀਵਰੀ ਮਾਲ।
ਡਿਲੀਵਰੀ ਮਾਲ। ਕੋਈ ਸਿਨੇਮਾ ਸੁਨੇਮਾ?
ਦੋ ਸਿਨੇਮੇ ਖੋਲਾਂਗੇ ਨਾਲ।
ਅੱਛਾ, ਆ ਗਏ ਜੋ?
ਹਾਂਜੀ।
ਆਇਆ ਨਹੀਂ ਜ਼ਮੀਨ ਦਾ ਮਾਲਕ?
ਬਸ ਆਉਂਦਾ ਹੋਣਾ ਕਿਤੇ, ਮੈਂ ਕਾਗਜ਼ ਤਿਆਰ ਕਰਾ ਲਏ ਆ। ਆਹ ਤੁਸੀਂ ਚੈੱਕ ਕਰੋ ਉਹਨਾਂ ਚ।
ਬਹੁਤ ਇਹ ਤੇ ਅੰਗਰੇਜ਼ੀ ਆ ਸਾਰਾ, ਤੁਸੀਂ ਵੇਖੋ।
ਬੌਸ, ਸਾਰਾ ਅੰਗਰੇਜ਼ੀ ਚ।
Very good.
Okay, done ਆ। What money?
ਓਏ, ਇਹ ਕੀ ਕਹੀ ਜਾਂਦਾ ਏ?
ਬੌਸ ਕਹਿੰਦੇ ਆ ਕਿ ਕਾਗਜ਼ ਠੀਕ ਆ, ਤੁਸੀਂ ਪੈਸੇ ਦੱਸੋ ਕਿੰਨੇ ਲੈਣੇ?
ਉਹ ਪੈਸੇ ਵੀ ਦੱਸ ਦਿੰਨੇ ਮਾਲਕ ਨੂੰ ਤੇ ਉਹ ਲੈ ਆਈ ਗਿਆ, ਉਹ ਦੱਸ ਦੇ।
ਯਾਰ।
ਪੱਲੀ ਨਾਲ ਹੀ।
ਓਏ, ਤੂੰ ਕਿਹਨੂੰ ਕਹੀ ਆ ਨਾ?
ਜੱਟ ਬੰਦਾ, ਜ਼ਾਹਰੀ ਗੱਲ ਹੈ।
ਆ ਜਵਾਈ ਆ।
ਆਹ ਓ ਯਾਰ।
ਇਹੋ ਜਿਹੇ ਨੂੰ ਤੇ ਮੈਂ ਪੱਠੇ ਪਾਉਣ ਨੂੰ ਨਾ ਰੱਖਾਂ।
ਇਹ ਕਰੀ ਜਾਂਦਾ ਮੇਰੇ ਬੌਸ ਬਾਰੇ ਇੰਨਾ ਮਾੜਾ ਬੋਲਣ ਡਿਆ ਵਾ।
ਅੰਬਾਨੀ ਅਡਾਨੀ ਦਾ ਜਵਾਈ
ਹੋਵੇ ਨਾ, ਬੁੜਕ ਕੇ ਤੇ ਨਾਸਾਂ ਨੇ ਮੁੱਕੀ ਮਾਰਨੀ ਉਹਨੇ ਤੇ ਨਾਲ ਹੀ ਕੂੰਗੀ ਤੇ ਧੀਰੀ ਇੱਥੇ ਮੇਜ਼ ਤੇ ਵੱਜਣੀ।
ਉਹ ਮੇਰੀਆਂ ਤੇ ਧੀਰੀਆਂ ਵਗਾਂਦਾ ਉਹ ਪੂਰਿਆ ਮੈਂ।
ਚਾਚੇ ਨੇ ਦੱਤ ਵੀ ਫੜ ਲਈ।
ਹੁੰਦਾ ਕਿਵੇਂ?
ਠੰਡਾ ਉਹ ਤੇ ਮੁਰਗਾ ਲੈਣਾ ਹੈ ਕਿ ਨਹੀਂ? ਕੋਟ ਵਟ, ਕੋਟ ਵਟ।
ਵੀਰ ਜੀ ਤੇ ਬੋਲਦੇ ਹੀ ਬੜਾ ਵਧੀਆ, ਕਰੋ ਗੱਲ ਤੁਸੀਂ।
ਉਹ ਚਲੋ ਜੀ, ਆ ਕਰੀਏ ਆਪਾਂ ਗੱਲ ਪਲਾਨ ਤੇ।
ਓਏ, ਆਪਾਂ ਕਾਗਜ਼ ਵੇਖ ਲਿਆ, ਤੁਸੀਂ ਪੈਸੇ ਦੱਸੋ ਕਿੰਨੇ ਲੈਣੇ ਆ?
ਪੈਸੇ ਵੱਲੋਂ ਕੋਈ ਤੰਗੀ ਨਹੀਂ ਆ, ਆਪਣਾ ਖੁੱਲੇ ਸੁਭਾਅ ਦੇ ਖੁੱਲੇ ਪੈਸੇ ਲੈ।
ਉਹ ਖੁੱਲੇ ਪੈਸੇ ਨਹੀਂ ਸਾਡੇ ਕੋਲ ਹੁੰਦੇ, ਸਾਡੇ ਕੋਲ 5-500 ਦੇ ਨੋਟ ਹੀ ਆ।
ਖੁੱਲੇ ਪੈਸੇ ਲਵਾਂ।
ਕੋਟ ਵਟ, ਕੋਟ ਵਟ। ਕੀ ਭਕਾਈ ਮਾਰੀ ਜਾਂਦਾ ਏ? ਉਹ ਇਦਾਂ ਨਹੀਂ ਕਹੀਦਾ ਹੁੰਦਾ।
ਤੂੰ ਆਪੇ ਗੱਲ ਕਰ ਫਿਰ।
5 ਲੱਖ ਦਾ ਕਰ ਦੋ।
5 ਲੱਖ ਰੁਪਈਆ?
ਕੋਟ ਵੱਟ।
ਮੋਟਰ ਰੱਖ।
ਬਿਆਨਾ ਕਰ ਲੈਂਦੇ ਆਪਾਂ 5 ਲੱਖ।
ਬਹੁਤ 5 ਲੱਖ ਰੁਪਏ ਬਿਆਨਾ ਮੰਗਦਾ।
ਇਹਨੂੰ 5 ਲੱਖ ਬਿਆਨਾ ਦੇ ਦਿੰਦਾ, ਮੈਨੂੰ ਦੱਸ ਕੁੱਤਾ ਕੀ ਭੌਂਕਦਾ ਏ? ਜਵਾਈ ਆ, ਗੋਦੀਆਂ ਨੂੰ ਪੁੱਛ ਕੇ ਭੌਂਕਦਾ, ਮਾਰ ਕੇ ਜੱਟ ਦੀ ਵੱਖੀ ਪਾੜ ਦੂੰ।
ਇਹ ਭਾਵੇਂ ਧੱਕੇ ਮਾਰ ਕੇ ਕੰਜਰ ਦਾ ਵੱਖੀ ਪਾੜ ਦੇ।
ਨਹੀਂ, ਕੋਟ ਵਟ, ਕੋਟ ਵਟ।
ਅੱਛਾ, ਕੋਟ ਵਟ।
ਅਰੇ ਕੋਲਡ ਵਟ, ਸਾਲਾ ਕੋਲਡ ਵਟ, ਕੋਲਡ ਵਟ ਮਾਰ ਕੇ ਹੱਟ ਤੇ ਦਾੜਾ ਕੱਢ ਦੂੰ ਮੈਂ।
ਯਾਰ, ਕਿਆ?
ਭਾਜੀ, ਤੁਸੀਂ ਤਾਂ ਕਹਿੰਦੇ ਸਾਨੂੰ ਪੰਜਾਬੀ ਨਹੀਂ ਆਉਂਦੀ ਹੈ ਤੇ ਪੰਜਾਬੀ ਦੀਆਂ ਧੂੜਾਂ ਪੁੱਟੀ ਜਾਂਦਾ।
ਅੰਬਾਨੀਆਂ ਦਾ ਜਵਾਈ ਆ, ਕੁਝ ਵੀ ਕਰ ਸਕਦੇ ਆ। ਪੰਜਾਬੀ ਇਹਨਾਂ ਦੇ ਗਾੜੀ ਕੀ ਆ?
ਉਹ ਜਵਾਈ ਉਹ ਅੰਬਾਨੀਆਂ ਦਾ, ਸਾਡਾ ਇਹ ਸਾਲਾ ਲੱਗਦਾ।
ਸਾਲਾ ਲੱਗਦਾ।
ਭੌਂਕਦਾ ਹੁਣ।
ਕੁਛ ਨਹੀਂ, ਕੁਛ ਨਹੀਂ ਮਾਸ, cool down, cool down, cool down.
ਉਹ ਚਲੋ ਭਾਈ, ਤੁਸੀਂ ਨਿਬੇੜੋ ਕੰਮ।
ਅੰਬਾਨੀ ਦੀ ਐਨ।
ਆ ਸਾਨੂੰ ਗੂਗਲ ਪੇ ਕਰੋ, ਆ ਅੰਗੂਠੇ ਲਵਾਓ।
ਆ ਲਾਓ ਪੁੱਤਰ, ਅੱਗੇ ਚਲਾ। ਓਕੇ।
ਚਲੋ ਜੀ, ਉਹ ਕੈਸ਼ ਰਹਿਣ ਦਿਓ, ਕਰੋ ਗੂਗਲ ਪੇ।
ਮੇਰੇ ਪੈਸੇ ਲੈ ਲਈ।
Boss, I pay the money. ਲਓ ਜੀ, ਇੱਧਰੋਂ ਹੋ ਗਏ।
ਇੱਧਰ ਤੇ ਜਾਏ ਨਹੀਂ।
ਇਧਰੋਂ ਹਵਾ ਚੱਲਣ ਡਈ ਨਾ, ਹੌਲੀ ਹੌਲੀ ਆਉਣਗੇ।
ਪੈਸੇ ਵੀ ਦੇ ਗਏ।
ਚੂਨਾ ਲਾ ਕੇ ਲੱਗਦਾ ਇਹਨਾਂ ਨੂੰ ਫੇਰ।
ਇਹਨੂੰ ਕਹਿੰਦੇ ਨੇ ਜੀ ਕਿ ਨੈਲੇ ਤੇ ਦੈਲਾ ਹੈ, ਕਿ ਉਹ ਇੱਕ ਕੀ ਕਹਿੰਦੇ ਨੇ ਨੌਸਰਬਾਜ਼ ਬੰਦਾ, ਠੀਕ ਆ, ਕਿਵੇਂ ਕਿ ਉਹ ਜੀਪ ਵਾਲੇ ਦਾ ਐਕਸੀਡੈਂਟ ਹੋਇਆ, ਸਾਈਕਲ ਨਾਲ ਕਿੱਥੋਂ ਟੁਰਿਆ, ਉਹਨੇ ਉੱਥੇ ਤੇ ਆਪਣਾ 1600 ਪੱਕੇ ਕਰ ਉਹਨੇ ਕਿਹਾ ਇਹ ਬੜੀ ਵੱਡੀ ਦਿਹਾੜੀ ਹੈ, ਤੂੰ ਦਿਹਾੜੀ ਲਾਓ।
ਉਹਨੇ ਆਪਣੇ ਇੱਥੇ ਆਪਣੀ ਕਮਾਈ।
ਲੇਕਿਨ ਕਿਸੇ ਟਾਈਮ ਨੈਲੇ ਤੇ ਦੈਲਾ ਜਿਵੇਂ ਕਿ ਵੱਜਾ ਵੱਜ ਜਾਂਦਾ ਹੁੰਦਾ ਵਾ। ਅਕਸਰ ਜਿਹੜੇ ਲੋਕ ਨੇ ਉਹ ਪਹਿਲੇ ਲਾਲਚ ਦਿੰਦੇ ਨੇ, ਆਪਾਂ ਕੱਲ ਵੀ ਇਹ ਗੱਲ ਕੀਤੀ ਕਿ ਛੋਟੀ ਮੋਟੀ ਲਾਲਚ ਦਿੰਦੇ ਨੇ, ਫਿਰ ਜਦ ਬੰਦਾ ਫਸ ਜਾਂਦਾ ਹੈ ਨਾ ਪੂਰੀ ਤਰ੍ਹਾਂ, ਫਿਰ ਉਹਨੂੰ ਪਤਾ ਨਹੀਂ ਚੱਲਦਾ ਕਿ ਉਹਦਾ ਨਾਲ ਬਣਿਆ ਕੀ ਆ ਤੇ ਉਹਦਾ ਝੱਗਾ ਜਿਹੜਾ ਕਿ ਚੋੜ ਹੋ ਜਾਂਦਾ ਵਾ।
ਲੇਕਿਨ ਉਹਨੇ ਵੀ ਤੇ ਉਹ ਵੇਖ ਲੈਣਾ, ਉਹਦੇ ਨਾਂ ਤੇ ਉਹ ਕਹਿੰਦਾ ਮੇਰੇ ਨਾਲ ਇੱਕ ਚੱਪਾ ਜ਼ਮੀਨ ਕੋਨੀ ਗੀ।
ਹੂੰ।
ਨਹੀਂ, ਉਹ ਕਿਹੜੇ ਜਿੰਦੇ ਕੋਲ ਸੈਨ ਲੈ ਕੇ ਗਿਆ, ਉਹਦੇ ਨਾਮ ਕੀ ਹੈ?
ਉਹਦੇ ਨਾਮ ਵੀ ਕੁਛ ਨਹੀਂ ਸੀ।
ਉਹਦੇ ਨਾਮ ਵੀ ਕੁਛ ਨਹੀਂ ਉਹਨੇ ਵੀ ਉਹਦੇ ਕੋਲ।
ਉਹ ਤਾਂ ਆਪਣੀ ਬਾਰ ਰੋਜ਼ੀ ਦੇ ਚੱਕਰ ਸਾ ਨਾ ਕਿ ਨਾਮ ਕਿਤੇ ਨਾ
ਹਾਂ,
ਦੋਨੋਂ ਹੀ ਇੱਕ ਦੂਜੇ ਨਾਲ ਉਹ।
ਕਿਤੇ ਲੱਗ ਜਾਵੇ ਤੇ ਠੀਕ ਹੈ।
ਇਹ ਹਿਸਾਬ ਹੋਈ ਏ, ਭੁੱਖੇ ਨੇ ਭੁੱਖੇ ਦੀ।
ਇਹ ਨੌਸਰਬਾਜ਼ ਨੂੰ ਨੌਸਰਬਾਜ਼ ਟੱਕਰ ਗਏ।
ਬਿਲਕੁਲ ਜੀ, ਇਹੋ ਜਿਹੇ ਨੌਸਰਬਾਜ਼ ਅਕਸਰ ਤੁਹਾਨੂੰ ਪਿੰਡਾਂ ਥਾਵਾਂ ਤੇ ਲੱਭ।
ਅੱਛਾ, ਮੈਨੂੰ ਨਾ ਇੱਕ ਜਿਹੜਾ ਅੱਛੀ ਗੱਲ ਲੱਗੀ ਨਾ, ਉਹ ਜਿਸ ਤਰ੍ਹਾਂ ਕਿ ਉਹ ਸਾਡੇ ਜ਼ਿਮੀਂਦਾਰ ਬਾਪੂ ਜੀ ਕੋ ਗਿਆ, ਠੀਕ ਹੈ, ਜਿਹੜਾ ਜਿਹਨੇ ਘਰ ਸਟਾਰਟ
ਬੜਾ ਵੱਡਾ ਪੁਆਇੰਟ ਸੀ।
ਹਾਂ, ਉਹ ਬੜੀ ਵਧੀਆ ਗੱਲ ਕੀਤੀ।
ਕੀਤਾ, ਉਹਨੂੰ ਫਸਾਉਣ ਵਾਸਤੇ ਗਿਆ ਜ਼ਮੀਨ ਤੇ ਪੈਸਿਆਂ ਦੀ ਲਾਲਚ ਦੇਣ ਵਾਸਤੇ, ਲੇਕਿਨ ਨਹੀਂ, ਉਹ ਅਸਲ ਜਿਹੜਾ ਪੰਜਾਬ ਦਾ ਪੁੱਤ ਕਿ ਪੰਜਾਬ ਦਾ ਜਿਹਨੂੰ ਕਿਸਾਨ ਕਿਹਾ
ਹੂੰ।
ਕਿਸਾਨ
ਜਾਂਦਾ ਨਾ, ਉਹ ਬੰਦਾ ਸੀ।
ਕਹਿੰਦਾ ਮੈਂ ਆਪਣੀ ਮਾਂ ਵੇਚ ਕੇ ਘਰ ਬਣਾਇਆ ਤੇ ਕੀ ਬਣਾਇਆ।
ਕੀ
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 ਬਣਾਇਆ ਕਿ
ਬਣਾਇਆ?
ਬਣਾਇਆ?
ਉਹਨੇ ਉਹਨੂੰ ਦੁੜਕੀ ਕਰਵਾਇਆ। ਤੇ ਉਹਨੂੰ ਦੇਖ ਕੇ ਸਾਨੂੰ ਨਾ ਮੈਨੂੰ ਆਪਣੇ ਵੱਡਕੇ ਯਾਦ ਕਿ ਜਿਵੇਂ ਸਾਡੇ ਵੱਡੇ ਹੋ ਰਹੇ ਨੇ, ਉਹਨਾਂ ਨੂੰ ਜ਼ਮੀਨ ਦੇ ਨਾਲ ਇੰਨਾ ਕੁ ਲਗਾਓ ਆ ਨਾ ਕਿ ਉਹਨਾਂ ਦੇ ਸਾਹਮਣੇ ਸ਼ਹਿਰਾਂ ਦੇ ਸ਼ਹਿਰ ਬਣ ਗਏ, ਲੇਕਿਨ ਉਹਨਾਂ ਨੇ ਆਪਣੀ ਇਨਵੈਸਟਮੈਂਟ ਉੱਥੇ ਨਹੀਂ ਕੀਤੀ ਤੇ ਉਹ ਉਹਨਾਂ ਨੇ ਆਪਣੀ ਜ਼ਮੀਨ ਦੇ ਨਾਲ ਹੀ ਜਿਹੜਾ ਕਿ ਰਜੂ ਰੱਖਿਆ ਵਾ, ਉਹਨੂੰ ਹੀ ਵਧਾਇਆ ਵਾ, ਲੇਕਿਨ ਉਸ ਪਾਸੇ ਕਿ ਉਹ ਨਹੀਂ ਗਏ, ਠੀਕ ਹੈ।
ਇਸੇ ਤਰ੍ਹਾਂ
ਇਸ ਚੀਜ਼ ਨੂੰ ਵੇਖ ਕੇ ਸਮਝ ਆਉਂਦੀ ਆ ਕਿ ਉਹਨਾਂ ਦਾ ਜ਼ਮੀਨ ਦੇ ਨਾਲ ਕਿ ਪਿਆਰ ਕਿੰਨਾ ਵਾ।
ਉਹ ਕਹਿੰਦੇ ਨੇ ਇਹ ਨਾਲ ਜੁੜਨੀ ਚਾਹੀਦੀ ਹੈ, ਘਟਣੀ ਨਹੀਂ ਚਾਹੀਦੀ।
ਘਟਣੀ ਨਹੀਂ ਚਾਹੀਦੀ, ਔਰ ਇਸ ਤਰ੍ਹਾਂ ਹੀ ਹੋਇਆ ਵਾ, ਠੀਕ ਹੈ ਨਾ।
ਬਾਕੀ ਜਿਹੜਾ ਅੰਬਾਨੀਆਂ ਦਾ ਜਵਾਈ ਸੀਗਾ, ਅੰਬਾਨੀਆਂ ਦਾ ਜਿਹੜਾ
ਜ਼ਮੀਨ ਜੱਟ ਦੀ ਆਨ ਬਾਨ ਸ਼ਾਨ ਹੈ।
ਕਹਿੰਦਾ
ਜਵਾਈ ਸੀਗਾ,
ਅੱਛਾ, ਮੈਨੂੰ ਨਹੀਂ ਪਤਾ ਗੱਡੀ 'ਚ ਕੋਈ ਹੋਰ ਬਹਿ ਗਿਆ, ਇਕੱਲਾ ਹੀ ਆ।
ਕਹਿੰਦਾ ਇਹਨੂੰ
ਉਹ ਤੇ ਜਦੋਂ
ਉਹ ਯਾਰ, ਉਹ ਜਿੱਦਾਂ ਵੀ ਹੈਗਾ ਪਿਆ ਨਜ਼ਰ ਆਉਂਦਾ ਹੈ।
ਮਾਲਕ ਤੇ ਉਹ ਸੀਗਾ।
ਉਹਨੇ ਜਦੋਂ ਕਿਹਾ ਨਾ ਮਾਲਕ ਵੀ ਗੱਡੀ 'ਚ।
ਮੈਂ ਵੀ ਕਿਹਾ ਕੋਲਡੀ, ਮੈਂ ਕਿਹਾ ਪੱਕੀ ਗੱਲ ਦੇ ਵਿੱਚ।
ਅੱਛਾ, ਕੁਰਸੀ ਤੇ ਬੈਠਾ ਸੀ, ਥੱਲੇ ਪੈਰ ਵੀ ਸੀ ਲੱਗਣ ਦੇ।
ਨਹੀਂ, ਵੈਸੇ ਐਕਟਿੰਗ ਵਧੀਆ ਕਰਦਾ ਜੋ ਕੀ ਨਾਮ ਉਹਦੀ ਐਕਟਿੰਗ ਬਹੁਤ।
ਕਮਾਲ ਭਾਈ।
ਕਹਿੰਦਾ ਦਾਤਰੀ ਮਾਰ ਕੇ ਵੱਖੀ ਪਾੜ।
ਕੁੱਤਾ ਕੀ
ਕਹਿੰਦੇ ਪਹਿਲੇ ਆ ਦੱਸ ਕੁੱਤਾ ਕੀ ਭੌਂਕਦਾ ਪਿਆ?
ਇਹ ਮੇਰੇ ਨਾਲ ਮਾਰ ਦੇ ਸਰ।
ਪਹਿਲੇ ਦੱਸ, ਕਹਿੰਦਾ ਕੁੱਤਾ ਕੀ ਭੌਂਕਦਾ ਪਿਆ? 5 ਲੱਖ ਤੇ ਮੈਂ ਦੇ ਦਾਂ, ਕੁੱਤਾ ਕੀ ਭੌਂਕਣ ਡਿਆ?
ਕਹਿੰਦਾ ਜੀ,
ਅੱਛਾ, ਉਹ ਕਹਿੰਦਾ ਇੰਗਲਿਸ਼ ਭਾਈ ਤੁਸੀਂ ਪੜ੍ਹ ਲਓ। ਭਾਈ, ਤੂੰ ਜਿਹਨੂੰ ਫੜਾਇਆ ਉਹਦਾ ਆਪ ਚੌਥੀ ਦੀ ਕਾਇਦਾ ਪਾੜ ਗਿਆ ਤੇ ਕਹਿੰਦਾ ਇੰਗਲਿਸ਼ ਪੜ੍ਹਨ ਨੂੰ ਦੇਤੀ ਭਾਈ।
ਉਹਨੂੰ ਉਹ ਪਤਾ ਕੀ ਕਹਿੰਦਾ, ਪੜ੍ਹ ਕੇ ਕਹਿੰਦਾ ਡੈਟਸ ਠੀਕ ਠੀਕ, ਓਕੇ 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 ਹੋ ਗਿਆ। ਉਹਨੇ ਬਸ ਪੜ੍ਹ ਲਈ, ਓਕੇ
ਕਹਿੰਦਾ ਡਨ ਕਰੋ ਬਸ।
ਯਾਰ
ਡਨ ਕਰੋ,
ਉਹ ਤੱਪਿਆ ਵੀ ਤਾਂ ਇਹਨਾਂ ਨੇ ਮੈਨੂੰ ਇੰਗਲਿਸ਼ ਪੜ੍ਹਨ ਵਾਸਤੇ ਦੇ ਦਿੱਤੀ। ਉਸ ਤੋਂ ਬਾਅਦ ਉਹ ਗੁੱਸੇ 'ਚ ਆ ਗਿਆ ਹੈ।
ਡਨ ਹੋ ਗਿਆ।
ਵਧੀਆ ਵੀਡੀਓ ਸੀ ਵੈਸੇ।
ਵਧੀਆ ਸੀ, ਵਧੀਆ ਸੀ ਜੀ, ਕੋਈ ਡਾਊਟ ਨਹੀਂ ਹੈ।
ਇਹ ਮੈਨੂੰ ਲੱਗਦਾ ਜੀ ਆਪਾਂ ਉਹਨਾਂ ਨੂੰ ਕਬੱਡੀ ਵਾਲੀ ਵੀਡੀਓ ਵੇਖੀ, ਇਹਨਾਂ ਦੀ ਸੀ ਹਨਾ।
ਉਹੀ
ਹਾਂ, ਤੇ ਉਹ ਨਰਿੰਦਰ ਸਰਾਈ
ਇਹਨਾਂ ਦੀ
ਉਹੀ ਵਾਲੇ
ਵਾਲੇ ਨੇ ਆ ਵੀ।
ਹਾਂ,
ਹੈ, ਉਹੀ ਟੀਮ ਹੈ।
ਬਿਲਕੁਲ ਇਹੀ ਕਰੈਕਟਰ ਸੀਗੇ।
ਅੱਛਾ, ਕਬੱਡੀ ਦਾ ਪਾਰਟ 2 ਵੀ ਹੈ ਜੇ।
ਉਹ ਉੱਥੇ
ਇਹ ਤਿੰਨ ਕਰੈਕਟਰ ਇਹ ਵਾਲੇ ਨੇ, ਚੌਥਾ ਬਹੁਤ ਹੀ ਮਾੜਾ ਜਿਹੜਾ ਹੈ, ਉਹ ਨਹੀਂ ਆਇਆ ਵਿੱਚ।
ਹਾਂ, ਭਮੀਰੀ।
ਭੰਬੀਰੀ।
ਅੱਛਾ, ਦੇਖੋ ਨਾ ਕਿ ਉਹ ਪਹਿਲੇ ਬੜਾ ਤਿੰਗੜ ਰਿਹਾ, ਜਦੋਂ ਉਹ ਵਿੱਚ ਪਿਆ ਉਹਨੇ ਐਂਟਰੀ, ਉਹਨੇ ਕਿਹਾ ਬਾਬੇ ਦੇ ਪੰਜ ਪੁੱਤ ਨੇ ਭਾਜੀ, ਹਾਂ, ਇੱਕ ਇੰਝ ਆ ਤੇ ਇੱਕ ਉਂਝ ਆ। ਉਹਨੇ ਕਿਹਾ ਪਾ
ਯਾਰ, ਨਾ ਕਹਾਣੀ ਪਾਈ ਹੈ ਕਿ ਚਲੋ
ਉਹ ਸਹੀ
ਅੱਛਾ,
ਰੋਜ਼ੀ ਰੋਜ਼ੀ
ਉਹ
ਜਦੋਂ ਬਾਬੇ ਕੋਲ ਆਇਆ, ਕਹਿੰਦਾ ਤੂੰ ਕੀ ਹੈ ਤੇ ਤੂੰ ਰੰਡਾ ਹੀ ਛੜਾ ਛਾੜ।
ਛੜਾ ਨਹੀਂ ਛੜਾ।
ਅੱਛਾ, ਦੇਖੋ ਕਿ ਚਾਰ ਪੰਜ ਭਰਾ ਹੋਣ ਜਾਂ ਕਿਸੇ ਪਿਓ ਦੇ ਪੰਜ ਪੁੱਤ ਹੋਣ, ਉਹਦਾ ਵਾਕਈ ਕਿ
ਕੱਲਾ ਚ।
ਉਹਦੀ ਵੱਖਰੀ ਇੱਕ ਦਹਿਸ਼ਤ ਹੁੰਦੀ ਹੈ ਪਿੰਡ ਦੇ ਵਿੱਚ।
ਉਹਦੀ ਇੱਕ ਟੋਰ ਜਿਹੜੀ ਕਿ ਅਲੱਗਾ ਬਣ ਜਾਂਦੀ ਆ।
ਡਰ ਰਹਿੰਦਾ ਹਰ ਕਿਸੇ ਨੂੰ ਕਿ ਨਾ।
ਲੇਕਿਨ ਐਸੇ ਸੈਂਪਲ ਵੀ ਐਗਜ਼ਾਮਪਲ ਜਿਹੜੇ ਕਿ ਅੱਖਾਂ ਅੱਗੇ ਆਏ ਨੇ ਕਿ ਪੰਜ ਪੰਜ ਪੁੱਤ ਨੇ, ਲੇਕਿਨ ਮਾਂ ਪਿਓ ਜਿਹੜਾ ਕਿ ਦਰਬਦਰ ਹੋ ਰਿਹਾ ਵਾ। ਐਸੇ ਵਾਕਿਏ ਵੀ ਜਿਹੜਾ ਕਿ ਵੇਖਣ ਨੂੰ ਮਿਲਦੇ ਨੇ, ਠੀਕ ਹੈ ਨਾ, ਜਿਹੜਾ ਕਿ ਬਿਲਕੁਲ ਨਹੀਂ ਹੋਣਾ ਚਾਹੀਦਾ।
ਬਿਲਕੁਲ ਐਵੇਂ।
ਮਾਂ ਪੁੱਤ ਨੂੰ ਤੇ ਫਖਰ ਹੋ ਜਾਂਦਾ ਜਿਹਦੇ ਘਰ ਪੰਜ ਪੁੱਤ ਹੋ ਜਾਣ, ਹੈ ਉਹ ਤੇ ਦੁਨੀਆ ਤੇ ਬਾਦਸ਼ਾਹ ਫੀਲ ਕਰਦਾ ਕਿ ਯਾਰ, ਮੇਰੇ ਤੋਂ ਸਟਰੋਂਗ ਬੰਦਾ ਹੀ ਕੋਈ ਨਹੀਂ ਕਿ ਮੇਰੇ ਘਰ ਪੰਜ ਪੁੱਤ ਨੇ, ਹੈ ਤੇ ਕੋਈ ਨਾ ਕੋਈ ਤੇ ਮੇਰਾ ਕਰੇਗਾ।
ਹਾਏ।
ਮਾਸ਼ਾਅੱਲਾ, ਰੰਧਾਵਾ ਸਾਹਿਬ ਦੇ ਵੀ ਤਿੰਨ ਪੁੱਤ ਨੇ।
ਹਾਂ, ਰੰਧਾਵਾ ਸਾਹਿਬ ਹੋਰੀ ਆਪ ਵੀ ਪੰਜ ਭਰਾ ਨੇ, ਕਿੰਨੇ ਨੇ?
ਮਾਸ਼ਾਅੱਲਾ।
ਪੰਜ।
ਮਾਸ਼ਾਅੱਲਾ, ਇਹ ਵੀ ਪੰਜ ਭਰਾ ਨੇ।
ਇਹ ਪੰਜ ਭਰਾ,
ਬੋਲੇਗਾ ਨਹੀਂ, ਇਹ ਕੀ ਕੇਸ ਵੱਟਦਾ ਵਾ, ਐਡੀ
ਦੱਸਦਾ ਤੇ
ਨਹੀਂ ਯਾਰ,
ਕੇਸ। ਨਹੀਂ, ਤੂੰ ਦੱਸ, ਮੈਂ ਵੀ ਪੰਜ ਭਰਾ ਵਾਂ ਤੇ ਤੇਰੇ
ਦੱਸਦਾ ਨਹੀਂ ਪਿਆ ਕਿ ਅਸੀਂ। ਹਾਂ।
ਬਸ ਲੇਕਿਨ ਬਿਲਕੁਲ ਬਸ, ਲੇਕਿਨ ਮਾਂ ਪਿਓ ਸਾਡੇ ਜਲਦੀ ਫੌਤ ਹੋ ਗਏ, ਖਿਦਮਤ ਦਾ ਮੌਕਾ ਨਹੀਂ ਮਿਲਿਆ
ਮਾਪਿਓ ਨੂੰ ਵੀ ਫਖਰ ਹੋਇਆ ਹੋਏਗਾ, ਹੈ। ਬਿਲਕੁਲ ਬਿਲਕੁਲ।
ਹਾਂ।
ਸਾਨੂੰ।
ਅੱਛਾ, ਮੈਂ ਇੱਕ ਗੱਲ ਕਰਾਂਗਾ, ਮੈਂ ਤੁਹਾਡੇ ਵਾਲਦ ਸਾਹਿਬ ਨੂੰ ਤੇ ਬਾਪੂ ਜੀ ਨੂੰ ਤੇ ਮਿਲਿਆ ਤੁਹਾਡੇ ਨੂੰ। ਯਾਰ, ਬੜੀ ਹੀ ਨੇਚਰ ਦਾ ਚੰਗਾ ਬੰਦਾ ਸੀ।
ਮਾਸਟਰ ਆਦਮੀ ਸੀ।
ਪਿੰਡ ਦਾ ਸਰਪੰਚ ਵੀ ਸੀਗਾ ਔਰ ਮਾਸਟਰ ਵੀ ਸੀਗਾ ਔਰ ਨੇਚਰ ਦਾ ਕਮਾਲ ਦਾ ਬੰਦਾ ਸੀਗਾ ਯਾਰ, ਠੀਕ ਹੈ।
ਗੁੱਡ ਬੰਦਾ ਵਾਕਈ।
ਅੱਲਾਹ ਪਾਕ ਉਹਨੂੰ ਜੰਨਤਾਂ ਜਿਹੜਾ ਕਿ ਜਗ੍ਹਾ ਦੇਵੇ, ਠੀਕ ਹੈ।
ਆਮੀਨ।
ਮਾਸ਼ਾਅੱਲਾ, ਨੂਰਾਨੀ ਚਿਹਰਾ, ਦਾੜੀ।
ਨੂਰਾਨੀ ਚਿਹਰਾ, ਠੀਕ ਹੈ ਨਾ, ਔਰ ਪਰਹੇਜ਼ਗਾਰ ਨੇਕ ਆਦਮੀ ਸੀਗੇ। ਬਾਕੀ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਚੰਗੀ ਲੱਗੀ ਹੋਏਗੀ। ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਲਾਜ਼ਮੀ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਅੱਲਾਹ ਹਾਫਿਜ਼।